ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi. DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਕਰੋ ਯੋਗ, ਰਹੋ ਨਿਰੋਗ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅੱਜ ਇੱਕੀ ਜੂਨ ਪੂਰੇ ਹੀ ਭਾਰਤ ਦੇ ਵਿੱਚ ਜਿਹੜਾ ਆ ਇੰਟਰਨੈਸ਼ਨਲ ਇੰਟਰਨੈਸ਼ਨਲ ਯੋਗਾ ਦਿਵਸ ਜਿਹੜਾ ਮਨਾਇਆ ਜਾ ਰਿਹਾ, Yoga Day ਜਿਹਨੂੰ ਆਪਾਂ ਕਹਿ ਸਕਦੇ ਹਾਂ ਮਨਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਗੁਰਦਾਸਪੁਰ ਸ਼ਹਿਰ ਦੇ ਵਿੱਚ Fish Park ਦੇ ਵਿੱਚ ਵੀ ਯੋਗ ਦਿਵਸ ਨੂੰ ਮਨਾਉਂਦੇ ਹੋਏ ਬਹੁਤ ਸਾਰੇ ਲੋਕ ਹਿੱਸਾ ਲੈਣ ਦੇ ਲਈ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਇਸ ਯੋਗਾ ਦਿਵਸ ਦੇ ਵਿੱਚ Fish Park ਦੇ ਵਿੱਚ ਗੁਰਦਾਸਪੁਰ ਵਿਖੇ ਬਹੁਤ ਸਾਰੀਆਂ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਸੰਸਥਾਵਾਂ ਨੇ ਹਿੱਸਾ ਲਿਆ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਜੋਤੀ ਪ੍ਰਜਵਲਿਤ ਕਰਦੇ ਹੋਏ ਰਮਨ ਬਹਿਲ ਜੀ ਨੇ ਜੋਤੀ ਪ੍ਰਜਵਲਿਤ ਕੀਤੀ ਤੇ ਉਸ ਤੋਂ ਬਾਅਦ ਜੋ ਯੋਗਾ ਅਭਿਆਨ ਜਿਹੜਾ ਆ ਉਹ ਸ਼ੁਰੂ ਕਰ ਦਿੱਤਾ ਗਿਆ। ਬਹੁਤ ਸਾਰੀਆਂ ਜਿੱਥੇ ਕਮੇਟੀਆਂ, ਬਹੁਤ ਸਾਰੀਆਂ ਸੰਸਥਾਵਾਂ ਤੇ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ 'ਚ ਪਹੁੰਚੀਆਂ, ਉਹਨਾਂ ਦੇ ਵਿੱਚ ਧਾਰਮਿਕ ਸੰਸਥਾਵਾਂ ਵੀ ਜਿਹੜੀਆਂ ਨੇ ਪਹੁੰਚਦੀਆਂ ਨੇ, ਜਿਨ੍ਹਾਂ ਦੇ ਵਿੱਚ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਇਹ ਸੰਮਤੀ ਪੰਜਾਬ ਗੁਰਦਾਸਪੁਰ ਤੋਂ ਤੇ ਨਾਲ ਦੀ ਨਾਲ ਸਿਟੀ ਸੰਮਤੀ ਪ੍ਰਧਾਨ ਜਿਹੜੇ ਨੇ ਉਹ ਵੀ ਇੱਥੇ ਪਹੁੰਚਦੇ ਨੇ। ਆਓ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਦੇ ਇਸ ਯੋਗ ਦਿਵਸ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਤੇ ਉਹ ਕੀ ਮਹਿਸੂਸ ਕਰਦੇ ਨੇ।
ਤਤਸਵਿਤਰਵਰੇਣ్यं ਭਰਗੋ ਦੇਵਸਯ ਧੀਮਹਿ धियो यो ਨः ਪ੍ਰਚੋਦਯਾਤ। ਮੂਲ ਮੰਤਰ ਏਕੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅੱਜ ਯੋਗ ਦਿਵਸ ਪੂਰੇ ਹੀ ਹਿੰਦੁਸਤਾਨ ਦੇ ਵਿੱਚ ਬੜੇ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ। ਜਿਵੇਂ ਕਿ ਤੁਸੀਂ ਜਾਣਦੇ ਕਿ ਇੱਕੀ ਜੂਨ ਨੂੰ ਯੋਗ ਦਿਵਸ ਨੂੰ ਜਿਹੜਾ ਆ ਬੜੇ ਵਧੀਆ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੇ ਜਿਹੜਾ ਮਨਾਇਆ ਜਾਂਦਾ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ Fish Park ਦੇ ਵਿੱਚ ਵੀ ਅੱਜ ਯੋਗ ਦਿਵਸ ਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ, ਜਿਹਦੇ 'ਚ ਅੱਜ ਸਾਡੇ ਨਾਲ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਪੰਜਾਬ ਸੰਮਤੀ ਤੇ ਜ਼ਿਲ੍ਹਾ ਗੁਰਦਾਸਪੁਰ ਸ਼ਹਿਰੀ ਟੀਮ ਜਿਹੜੀ ਏ ਉਹਨਾਂ ਦੇ ਪ੍ਰਧਾਨ ਵੀ ਇੱਥੇ ਮੌਜੂਦ ਨੇ। ਯੋਗ ਦਿਵਸ ਦੇ ਵਿੱਚ ਅੱਜ Yoga Day ਦੇ ਵਿੱਚ ਇਹਨਾਂ ਨੇ ਆਪਣਾ ਬੜੇ ਵਧੀਆ ਤਰੀਕੇ ਦੇ ਨਾਲ ਹਿੱਸਾ ਪਾਇਆ ਆ, ਉਸ ਦੇ ਉੱਤੇ ਸਾਰੀ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਦੇ ਇਸ ਯੋਗ ਦਿਵਸ ਦੇ ਵਿੱਚ ਪਹੁੰਚ ਕੇ ਇਹਨਾਂ ਨੂੰ ਕਿਵੇਂ ਦਾ ਲੱਗਾ ਤੇ ਕੀ ਮਹਿਸੂਸ ਕੀਤਾ, ਕੀ ਯੋਗ ਬਾਰੇ ਕਹਿਣਾ ਚਾਹੁੰਦੇ ਨੇ। ਸਾਡੇ ਨਾਲ ਯੁੱਧਵੀਰ ਜੀ ਚੌਧਰੀ ਸਾਹਿਬ ਜੋ ਕਿ ਮੌਜੂਦ ਨੇ, ਪੰਜਾਬ ਸੰਮਤੀ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਪ੍ਰੈਜ਼ੀਡੈਂਟ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ।
ਬਹੁਤ ਬਹੁਤ ਧੰਨਵਾਦ ਮਹਾਸ਼ਾ ਟੀਵੀ ਚੈਨਲ ਤੇ DPC ਧਰਮਜੀਤ ਜੀ। ਅੱਜ ਪੂਰੇ ਹਿੰਦੁਸਤਾਨ 'ਚ ਹੀ ਨਹੀਂ ਬਲਕਿ ਪੂਰੇ ਕੰਟਰੀ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਹੀ ਇੱਕੀ ਜੂਨ ਦਾ ਯੋਗਾ ਦਿਵਸ ਮਨਾਇਆ ਜਾਂਦਾ ਔਰ ਇੱਥੇ ਗੁਰਦਾਸਪੁਰ ਦੇ ਵਿੱਚ ਵੀ ਕਾਫੀ ਦੇਰ ਤੋਂ ਇਹ ਸ਼ਿਵਰ ਇੱਕੀ ਜੂਨ ਨੂੰ ਲੱਗਦਾ। ਵੈਸੇ ਡੇਲੀ ਇੱਥੇ ਲੱਗਦੇ ਆ, ਪਰ ਇੱਕੀ ਜੂਨ ਨੂੰ ਇਹ ਦਿਨ ਮਨਾਇਆ ਜਾਂਦਾ। ਉਸ ਦੇ ਸੰਬੰਧ ਵਿੱਚ ਸ੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਤੋਂ ਇਲਾਵਾ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਰਾਜਨੀਤਿਕ ਜਾਂ ਸਮਾਜਿਕ ਸੰਸਥਾਵਾਂ ਨੇ, ਸਾਰਿਆਂ ਨੇ ਇੱਥੇ ਆਪਣਾ ਆਪਣਾ ਹਿੱਸਾ ਪਾਇਆ ਔਰ ਕਾਫੀ ਯੋਗ ਸਿੱਖ ਕੇ ਆਪਣੀ ਸਿਹਤ ਨੂੰ ਫਾਇਦਾ ਹੋਇਆ। ਔਰ ਇਹ ਇੱਕ ਦਿਨ ਦੀ ਗੱਲ ਨਹੀਂ, ਆਪਣੀ ਲਾਈਫ ਦੇ ਵਿੱਚ ਹਮੇਸ਼ਾ ਹੀ ਯੋਗਾ ਕਰਦੇ ਰਹਿਣਾ ਚਾਹੀਦਾ ਤਾਂ ਕਿ ਆਪਣੀ ਜਾਨ ਤੋਂ ਵੱਧ ਕੋਈ ਚੀਜ਼ ਪਿਆਰੀ ਨਹੀਂ ਹੈਗੀ। ਜੇ ਤੁਹਾਡੀ ਆਪਣੀ ਸਿਹਤ ਠੀਕ ਹੈ ਤਾਂ ਸਭ ਕੁਝ ਠੀਕ ਹੈ। ਉਹਦੇ ਸੰਬੰਧ ਵਿੱਚ ਯੋਗ ਬਹੁਤ ਜ਼ਰੂਰੀ ਆ। ਯੋਗਾ ਅਸੀਂ ਘਰ 'ਚ ਵੀ ਕਰ ਸਕਦੇ ਹਾਂ, ਯੋਗਾ ਇੱਥੇ ਆ ਕੇ ਵੀ ਕਰ ਸਕਦੇ ਹਾਂ, ਜਾਂ ਜਿੱਥੇ ਵੀ ਮੌਕਾ ਮਿਲੇ ਉਹ ਯੋਗਾ ਜ਼ਰੂਰ ਕਰਨਾ ਚਾਹੀਦਾ। ਮੈਂ ਅੱਜ ਯੋਗ ਕਰਵਾਉਣ ਵਾਲਿਆਂ ਦੇ, ਪਤੰਜਲੀ ਵਾਲਿਆਂ ਦੇ ਜਾਂ ਦੂਸਰੇ ਜਿਹੜਾ ਦੇ ਆਰਗੇਨਾਈਜੇਸ਼ਨ, ਜਿਸ ਤਰ੍ਹਾਂ ਵਿਸ਼ਵ ਹਿੰਦੂ ਪਰਿਸ਼ਦ ਦੇ ਪ੍ਰੈਜ਼ੀਡੈਂਟ ਸਾਹਿਬ ਵੀ ਸਾਡੇ ਨਾਲ ਖੜ੍ਹੇ ਨੇ, ਸਾਡੇ ਕੋਲ ਰਮੇਸ਼ ਕਾਲੀ ਜੀ ਨੇ, ਫਿਰ ਕਾਠਾ ਸਾਹਿਬ ਨੇ, ਸ਼ਿਵ ਕੁਮਾਰ ਜੀ ਨੇ ਜਾਂ ਹੋਰ ਵੀ ਸਾਡੇ ਸਾਥੀ ਇੱਥੇ ਬੜੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤਾਂ ਕਿ ਇਹੋ ਜਿਹੇ ਸਮਾਜਿਕ ਕਾਰਜਾਂ ਵਿੱਚ ਸਭ ਦਾ ਹਿੱਸਾ ਬਹੁਤ ਜ਼ਰੂਰੀ ਆ। ਇਹਨਾਂ ਸ਼ਬਦਾਂ ਮੈਂ ਯੋਗ ਦਿਵਸ ਕ ਮਨਾਉਣ ਵਾਲਿਆਂ ਦਾ ਔਰ ਆਪਣੀ ਨਾਭਾ ਦਾਸ ਟੀਮ ਦਾ, ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ। Thank you very much.
ਬਹੁਤ ਵਧੀਆ ਜੀ। ਸਾਡੇ ਨਾਲ ਇੱਥੇ ਇਸ ਟਾਈਮ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਸਿਟੀ ਪ੍ਰਧਾਨ ਰਮੇਸ਼ ਕਾਲੀ ਜੀ ਵੀ ਮੌਜੂਦ ਨੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਬਹੁਤ ਵਧੀਆ ਜਿਹੜੇ ਨੈਸ਼ਨਲ ਲੈਵਲ ਦੇ ਫੁੱਟਬਾਲ ਪਲੇਅਰ ਵੀ ਨੇ ਤੇ ਫੁੱਟਬਾਲ ਪਲੇਅਰ ਹੋਣ ਦੇ ਨਾਤੇ ਵੀ ਜਿਹੜਾ ਆ ਯੋਗ ਦੇ ਨਾਲ ਜਿਹੜਾ ਆ ਬਹੁਤ ਵਧੀਆ ਇਹਨਾਂ ਦਾ ਰਿਲੇਸ਼ਨ ਆ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਇਸ ਪ੍ਰੋਗਰਾਮ ਨੂੰ ਕਿਵੇਂ ਦੇਖਦੇ ਆ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ Yog Divas ਦੇ ਵਿੱਚ Fish Park ਦੇ ਵਿੱਚ ਉੱਪਲ ਜੀ ਵੱਲੋਂ ਪਤੰਜਲੀ ਯੋਗ ਪੀਠ ਵੱਲੋਂ ਜਿਹੜਾ ਕਾਰਜਕ੍ਰਮ ਕਰਾ ਅੱਜ ਕਰਵਾਇਆ ਗਿਆ, ਬਹੁਤ ਸ਼ਲਾਘਾਯੋਗ ਹੈ। ਗੁਰਦਾਸਪੁਰ ਦੇ ਵਿੱਚ ਇਹ ਵਧੀਆ ਪ੍ਰੋਗਰਾਮ ਕੀਤਾ ਔਰ ਖਾਸ ਕਰ ਜਿਹੜੇ ਲੋਕ, ਅਸੀਂ ਉਹਨਾਂ ਨੂੰ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਨਸ਼ੇ ਤੋਂ ਰਹਿਤ ਹੋਵੋ ਅਤੇ ਸਪੋਰਟਸ ਵੱਲ ਆਵੋ, ਯੋਗਾ ਵੱਲ ਆਵੋ, ਤਾਂ ਕਿ ਤੰਦਰੁਸਤ ਸਰੀਰ ਹੈ, ਤੁਹਾਡਾ ਸਰੀਰ ਵਧੀਆ ਅਤੇ ਤੁਸੀਂ ਵਧੀਆ ਸਮਾਜ ਦੇ ਵਿੱਚ ਕੰਮ ਕਰ ਸਕਦੇ ਹੋ ਅਤੇ ਸੁਸਾਇਟੀ 'ਚ ਕੰਮ ਕਰ ਸਕਦੇ ਹੋ। ਵਧੀਆ ਤੁਹਾਡਾ ਦਿਮਾਗ ਚੱਲੂਗਾ, ਵਧੀਆ ਤੁਹਾਡਾ ਸਰੀਰ ਦਾ ਬੈਲੈਂਸ ਆਊਗਾ ਅਤੇ ਸਮਾਜ ਵਿੱਚ ਵਧੀਆ ਕੰਮ ਕਰਨ ਦੇ ਤਰੀਕੇ ਯੋਗ ਪੀਠ ਰਾਹੀਂ, ਯੋਗ ਦੇ ਰਾਹੀਂ ਹੋਣਗੇ, ਸਪੋਰਟਸ ਰਾਹੀਂ ਹੋਣਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਵੀ ਗੁਰੂ ਨਾਭਾ ਦਾਸ ਸੰਮਤੀ ਦੇ ਜਿਹੜੇ ਜਿੰਨੇ ਵੀ ਸਾਡੇ ਕਾਰਜਕਰਤਾ ਨੇ, ਉਹਨਾਂ ਨੂੰ ਅਸੀਂ ਯੋਗ ਦੇ ਰਾਹੀਂ ਜੋੜ ਕੇ ਸਵਸਥ ਕਰਕੇ ਸਮਾਜ ਦੇ ਵਿੱਚ ਸੇਵਾ ਕਰ ਸਕਾਂਗੇ।
ਜਿਵੇਂ ਜੀ ਰਮੇਸ਼ ਜੀ, ਯੋਗ ਅਤੇ ਖੇਡਾਂ ਜਿਹੜੀਆਂ ਨੇ ਇਹ ਸਰੀਰ ਨੂੰ ਹਮੇਸ਼ਾ ਹੀ ਤੰਦਰੁਸਤ ਰੱਖਦੀਆਂ ਨੇ। ਬਹੁਤ ਸਾਰੇ ਬੱਚੇ ਜਿਹੜੇ ਆ ਉਹ ਆਉਣਾ ਚਾਹੁੰਦੇ ਆ ਗੇਮਾਂ ਦੇ ਵਿੱਚ ਵੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਦੇਖੋ ਜੀ, ਅਸੀਂ ਫੁੱਟਬਾਲ ਦੀ ਗਰਾਊਂਡ ਦੇ ਵਿੱਚ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ ਅਤੇ ਉਹ ਜਿਮਨਾਸਟਿਕ ਵਿੱਚ ਸਾਡੇ ਪੰਜਾਬ ਦੇ ਚੇਅਰਮੈਨ ਸਾਹਿਬ ਜਿਹੜੇ ਆਰ ਕੇ ਟਰੇਡਰ, ਉਹ ਵੀ ਉਹ ਜਿਮਨਾਸਟਿਕ ਐਸੋਸੀਏਸ਼ਨ ਦੇ ਮੈਂਬਰ ਨੇ। ਉੱਥੇ ਵੀ ਸਪੋਰਟਸ ਮੰਨ ਲਓ ਜਿਮਨਾਸਟਿਕ ਕਿਸੇ ਨੇ ਸਿੱਖਣੀ ਹੋਵੇ, ਮੰਨ ਲਓ ਟ੍ਰੇਨਿੰਗ ਲੈਣੀ ਹੋਵੇ ਤਾਂ ਉੱਥੇ ਆ ਸਕਦੇ। ਜੇ ਐਲ ਬੱਗਾ ਜੀ, ਉਹ ਵੀ ਸਪੋਰਟਸ ਅਕੈਡਮੀ ਖੋਲ੍ਹੀ ਉਹਨਾਂ ਨੇ ਵੀ, ਉੱਥੇ ਵੀ ਤੁਸੀਂ ਜਾ ਸਕਦੇ ਹੋ, ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡੇ ਜਿਹੜੇ ਸਮਾਜ ਦੇ ਲੋਕ ਆ, ਬਰਾਦਰੀ ਦੇ ਲੋਕ ਆ ਜਾਂ ਅਦਰ ਕੋਈ ਵੀ ਸਿੱਖਣਾ ਚਾਹਵੇ ਸਪੋਰਟਸ ਵੱਲ, ਉਹਦੇ ਵਿੱਚ ਆ ਕੇ ਭਾਗ ਲੈ ਸਕਦਾ ਅਤੇ ਆਪਣਾ ਸਰੀਰ ਨੂੰ ਤੰਦਰੁਸਤ ਕਰ ਸਕਦਾ।
ਬਹੁਤ ਵਧੀਆ ਜੀ। ਇਹ ਸੀ ਸਾਡੇ ਨਾਲ ਰਮੇਸ਼ ਕਾਲੀ ਜੀ, ਜੋ ਕਿ ਨੈਸ਼ਨਲ ਲੈਵਲ ਦੇ ਫੁੱਟਬਾਲ ਪਲੇਅਰ ਨੇ। ਸਾਡੇ ਨਾਲ ਇੱਥੇ ਮਹਾਜਨ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਦੋ ਲਫ਼ਜ਼ ਜਿਹੜੇ ਆ ਸਾਂਝੇ ਕਰ ਲੈਂਦੇ ਆ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਸਰ ਜੀ, ਮੈਂ ਇਹੀ ਕਹਿਣਾ ਕਿ ਗੁਰਦਾਸਪੁਰ 'ਚ ਇੱਕੀ ਜਿਹੜਾ ਜੂਨ ਨੂੰ ਯੋਗਾ ਦਿਵਸ ਮਨਾਇਆ ਗਿਆ ਵਾ, ਇਹਦੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕ ਦਿੰਦਾ ਵਾਂ। ਔਰ ਮੈਂ ਅਪੀਲ ਕਰਦਾ ਕਿ ਇਹ ਯੋਗਾ ਦਿਵਸ ਸਿਰਫ ਅੱਜ ਦਾ ਇੱਕ ਦਿਨ, ਇੱਕ ਘੰਟਾ ਜਾਂ ਅੱਧਾ ਘੰਟਾ ਯੋਗਾ ਕਰਨ ਦਾ ਕੋਈ ਇੰਨਾ ਬੈਨੀਫਿਟ ਨਹੀਂ ਮਿਲਣਾ, ਇਹਨੂੰ ਰੂਟੀਨ ਵਿੱਚ ਰੋਜ਼ ਕੀਤਾ ਜਾਏ। ਔਰ ਇਹ ਯੋਗਾ ਦਿਵਸ ਕੋਈ ਨਵੀਂ ਚੀਜ਼ ਨਹੀਂ ਹੈਗੀ, ਪੰਦਰਾਂ ਹਜ਼ਾਰ ਵਰਸ਼ ਪਹਿਲਾਂ ਦਾ ਹੀ ਯੋ- ਯੋਗਾ ਦਿਵਸ ਆ, ਜਿਹੜੇ ਕਿ ਦੁਨੀਆ ਭੁੱਲ ਚੁੱਕੀ ਸੀਗੀ ਪੈਸੇ ਦੀ ਦੌੜ ਨਾਲ। ਪੈਸੇ ਦੇ ਮਗਰ ਲੋਕੀ ਪੈਸੇ ਨੂੰ ਪਹਿਲ ਦਿੰਦੇ ਆ, ਲੇਕਿਨ ਸਰੀਰ ਆਪਣੇ ਨੂੰ ਪਹਿਲ ਦੇਣੀ ਚਾਹੀਦੀ ਆ, ਜਿਹਨੇ ਪੂਰਾ ਸਾਥ ਦੇਣਾ ਵਾ ਐਂਡ ਤੱਕ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਯੋਗਾ ਹੋਇਆ ਤੇ ਕਿੰਨੀ ਕਿੰਨੀ ਲੋਕਾਂ ਦੀ ਉਮਰ ਹੁੰਦੀ ਰਹੀ ਆ, ਕਿੰਨੀ ਹਾਈਟ ਹੁੰਦੀ ਰਹੀ ਆ, ਕਿੱਦਾਂ ਦੀਆਂ ਸਿਹਤਾਂ ਹੁੰਦੀ ਰਹੀਆਂ, ਉਹਦੇ ਵਿੱਚ ਤੁਸੀਂ ਆਪ ਹੀ ਫਰਕ ਤੁਹਾਨੂੰ ਸਾਹਮਣੇ ਲੱਭਦਾ ਪਿਆ ਵਾ। ਇੰਨੀ ਦੌੜ ਧੂਪ ਵਿੱਚ, ਇੰਨੀ ਟੈਨਸ਼ਨ ਵਿੱਚ ਰਹਿਣ ਵਾਸਤੇ ਜੇ ਤੁਸੀਂ ਸਵੇਰੇ ਇੱਕ ਘੰਟਾ, ਪੌਣਾ ਘੰਟਾ ਯੋਗਾ ਕਰ ਲੈਂਦੇ ਹੋ ਤਾਂ ਤੁਹਾਡੀ ਸਿਹਤ ਬਿਲਕੁਲ ਤੰਦਰੁਸਤ ਰਹੇਗੀ। ਯੋਗਾ ਬਹੁਤ ਜ਼ਰੂਰੀ ਆ ਔਰ ਯੋਗਾ ਦੇ ਨਾਲ ਨਾਲ ਯੋਗਾ ਦਾ ਜੇ ਸੌ ਪਰਸੈਂਟ ਫਾਇਦਾ ਲੈਣਾ ਤਾਂ ਯੋਗਾ ਦੇ ਨਿਯਮ ਵੀ ਅਪਣਾਓ। ਇਕੱਲੇ ਯੋਗਾ ਨਾਲ ਗੱਲ ਨਹੀਂ ਬਣਨੀ। ਜਿਵੇਂ ਕਿ ਖੁੱਲ੍ਹੇ ਢਿੱਲੇ ਕਾਟਨ ਦੇ ਸੂਤੀ ਕੱਪੜੇ ਅਤੇ ਓਪਨ ਦੇ ਵਿੱਚ ਯੋਗਾ ਕਰੇ ਅਤੇ ਬਗੈਰ ਕੋਈ ਫਾਸਟ ਫੂਡ ਤੋਂ ਵੀ ਸਾਰੇ ਦਿਨ ਪਰਹੇਜ਼ ਕਰੇ। ਜੇ ਕਵੇ ਆਪਣੇ ਆਪ 'ਚ ਇੰਨਾ ਓਵਰ ਕੌਨਫੀਡੈਂਸ ਨਹੀਂ ਕਰਨਾ ਜੀ ਕਿ ਮੈਂ ਯੋਗਾ ਕਰ ਲਿਆ ਅਤੇ ਹੁਣ ਮੈਂ ਜੋ ਮਰਜ਼ੀ ਖਾਵਾਂ, ਮੈਨੂੰ ਹਜ਼ਮ ਹੋ ਜਾਣਾ ਵਾ। ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਵਾ ਕਿ ਜਿਹੜੀਆਂ ਬੰਦੇ ਨੂੰ ਨੁਕਸਾਨ ਕਰਦੀਆਂ ਕਰਦੀਆਂ, ਚਾਹੇ ਯੋਗਾ ਵਾ ਚਾਹੇ ਕੁਛ ਆ। ਬਸ ਮੈਂ ਇੰਨਾ ਹੀ ਕਹਿਣਾ ਸ਼ਹਿਰ ਵਾਸੀਆਂ ਨੂੰ, ਪਲੀਜ਼ ਯੋਗਾ ਅਪਣਾਓ ਅਤੇ ਆਪਣੀ ਸਿਹਤ ਬਣਾਓ। ਧੰਨਵਾਦ।
ਬਹੁਤ ਵਧੀਆ ਜੀ। ਸਾਡੇ ਨਾਲ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਸੰਮਤੀ ਦੇ ਵਿੱਚੋਂ, ਸ਼ਹਿਰ ਕਮੇਟੀ ਦੇ ਵਿੱਚੋਂ ਕਾਠਾ ਸਾਹਿਬ ਵੀ ਮੌਜੂਦ ਨੇ। ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਇਹ ਆਪਣੇ ਬਾਰੇ ਕੀ ਕਹਿਣਾ ਚਾਹੁੰਦੇ ਆ ਅੱਜ ਦੇ ਇਸ ਪ੍ਰੋਗਰਾਮ ਨੂੰ।
ਸਭ ਤੋਂ ਪਹਿਲਾਂ ਮੈਂ DPC ਚੈਨਲ ਵਾਲਾ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਔਰ ਰਿਕਾਰਡ ਕਰਨਾ। ਅੱਜ ਬਹੁਤ ਵਧੀਆ ਲੱਗਾ ਇਸ ਗਰਾਊਂਡ ਵਿੱਚ ਆ ਕੇ। ਇੱਕੀ ਜੂਨ ਤਪਦੀ ਜਿਹੜੀ ਆ ਨਾ ਗਰਮੀ, ਇੱਕੀ ਜੂਨ ਨੂੰ ਲਾਸਟ ਦਾ ਹੁੰਦਾ ਆ, ਉਹਦੇ ਵਿੱਚ ਅੱਜ ਯੋਗਾ ਕਰਾਇਆ ਗਿਆ। ਟਾਟਾ ਤੋਂ ਕੁਛ ਪਰਸਨ ਆਏ ਆ ਔਰ ਪਤੰਜਲੀ ਵਾਲੇ ਵੀ ਆਏ ਆ। ਉਹਨਾਂ ਨੇ ਲੋਕਾਂ ਨੂੰ ਫ੍ਰੀ ਇੱਕ ਐਜੂਕੇਸ਼ਨ ਔਰ ਦੂਸਰਾ ਸਪੋਰਟਸ ਬਾਰੇ ਦੱਸਿਆ ਆ। ਮੈਂ ਸਾਰਾ ਧੰਨਵਾਦ ਕਰਾਂ ਪਾਲਾ ਸਾਹਿਬ ਦਾ, ਬਹਿਲ ਸਾਹਿਬ ਜੀ ਦਾ, ਯੁੱਧ ਵੀ ਜੀ, ਰਮੇਸ਼ ਕਾਲ ਜੀ ਦਾ, ਮਾਨ ਸਾਹਿਬ ਦਾ, ਵੀ ਇਹਨਾਂ ਨੇ ਲੋਕਾਂ ਨੂੰ ਸੱਦਾ ਦਿੱਤਾ, ਨਿਮੰਤਰਨ ਕੀਤਾ ਆ। ਉਹ ਸਾਰੇ ਇਸ ਗਰਾਊਂਡ ਵਿੱਚ ਆਏ ਆ ਔਰ ਯੋਗਾ ਸਿੱਖਿਆ ਆ। ਯੋਗਾ ਇਹਨਾਂ ਦੱਸਿਆ ਵੀ ਇੱਕ ਘੰਟੇ ਵਾਸਤੇ ਨਹੀਂ, ਇਹ ਹਰ ਦਿਨ ਕਰਨਾ ਚਾਹੀਦਾ। ਇਹਨਾਂ ਇੱਕ ਸਿਹਤ ਠੀਕ ਰਹਿੰਦੀ ਹੈ, ਤੰਦਰੁਸਤੀ ਰਹਿੰਦੀ ਹੈ। ਉਹਨਾਂ ਦੱਸਿਆ ਹੁਣੇ ਰਮ ਅਮਰਜੋਤ ਜੀ ਨੇ ਵੀ ਸਪੋਰਟਸ ਮਹਿੰਗੀ ਅਤੇ ਨਸ਼ੇ ਸਸਤੇ ਹੋ ਗਿਆ। ਇਹ ਮੰਨਣਾ ਪਏਗਾ, ਵਾਕਈ ਨਸ਼ੇ ਨਾ ਬਹੁਤ ਸਸਤੇ ਹੋ ਗਿਆ। ਨਸ਼ਿਆਂ ਤੋਂ ਬਚਣ ਵਾਸਤੇ ਯੋਗਾ ਸਾਨੂੰ ਬਹੁਤ ਜ਼ਰੂਰੀ ਹੈ, ਸੈਰ ਬਹੁਤ ਜ਼ਰੂਰੀ ਹੈ। ਪੈਸੇ ਦੀ ਦੌੜ ਭੱਜ ਨੇ ਲੋਕਾਂ ਦਾ ਨੁਕਸਾਨ ਕੀਤਾ ਹੈ, ਪੈਸੇ ਪਿੱਛੇ ਲੋਕ ਭੱਜੇ ਫਿਰਦੇ ਨੇ। ਮੈਂ ਕਹਿੰਦਾ ਇਹ ਕੰਮਾਂ ਨੂੰ ਛੱਡ ਕੇ ਪੈਸਾ ਵੀ ਜੀਵਨ ਵਿੱਚ ਜੀਵਨ ਵਿੱਚ ਬਹੁਤ ਜ਼ਰੂਰੀ ਹੈ, ਉਹ ਵੀ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਸਾਰੇ ਫੰਕਸ਼ਨ ਉਹਦੇ ਵਿੱਚ ਅਟੈਂਡ ਕਰਨੇ ਹਨ। ਅਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਸਾਰੇ ਲਾਗੇ ਸਾਗੇ ਦੇ ਨੇੜੇ ਤੇੜੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਯੋਗਾ ਜ਼ਰੂਰ ਕਰਨਾ ਚਾਹੀਦਾ, ਇੱਕ ਦਿਨ ਨਹੀਂ ਲਗਾਤਾਰ ਕਰਨਾ ਚਾਹੀਦਾ ਔਰ ਨਾਲ ਸਿਹਤ ਬਿਲਕੁਲ ਬਰਕਰਾਰ ਰਹਿੰਦੀ ਹੈ। ਧੰਨਵਾਦ ਜੀ।
ਬਹੁਤ ਵਧੀਆ ਜੀ। ਸਾਡੇ ਨਾਲ ਇੱਥੇ ਆਪਣੇ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਸੰਮਤੀ ਤੋਂ ਹੀ ਸ਼ਿਵ ਕੁਮਾਰ ਜੀ ਵੀ ਜੁੜੇ ਹੋਏ ਨੇ। ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਅੱਜ ਦੇ ਇਸ ਪ੍ਰੋਗਰਾਮ ਬਾਰੇ ਇਹਨਾਂ ਨੇ ਵੀ ਜਿਹੜਾ ਹਿੱਸਾ ਲਿਆ ਆ, ਕੀ ਕਹਿਣਾ ਚਾਹੁੰਦੇ ਨੇ।
ਜੈ ਬਾਬਾ ਨਾਭਾ ਦਾਸ ਕੀ ਜੈ, ਬਾਬਾ ਨਾਭਾ ਦਾਸ ਕੀ ਜੈ ਜੈ। ਮੈਂ ਇਹੀ ਕਹਾਂਗਾ, ਇੱਕੀ ਤਰੀਕ ਨੂੰ ਜੋ ਯੋਗਾ ਮਨਾਇਆ ਗਿਆ ਜਿਹੜਾ, ਹਰ ਬੱਚੇ ਨੂੰ ਚਾਹੀਦਾ ਵੀ ਯੋਗਾ ਜਿਹੜਾ ਕਰਨਾ ਚਾਹੀਦਾ ਹੈਗਾ, ਨਸ਼ਿਆਂ ਤੋਂ ਰਹਿਤ ਹੋਵੇ ਅਤੇ ਬੱਚੇ ਘਰ ਘਰ ਜਾ ਕੇ ਹਰ ਬੱਚੇ ਨੂੰ ਤਿਆਰ ਕਰਨ ਅਤੇ ਯੋਗੇ ਦੇ ਵੱਲ ਤੁਰਨ। ਧੰਨਵਾਦ ਜੀ।
ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਅੱਜ ਯੋਗ ਦਿਵਸ ਦੇ ਉੱਤੇ ਗੁਰਦਾਸਪੁਰ ਤੋਂ DPC Punjabi ਦੇ ਉੱਤੇ ਤੁਹਾਡੇ ਰੂਬਰੂ ਜੋ ਆ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਤੇ ਮਹਾਜਨ ਟੀਮ ਜਿਹੜੀ ਹੈ ਸਾਡੇ ਨਾਲ ਜੁੜੀ। ਇਹਨਾਂ ਨੇ ਯੋਗ ਬਾਰੇ ਬਹੁਤ ਵਧੀਆ ਵਧੀਆ ਗੱਲਾਂ ਜਿਹੜੀਆਂ ਨੇ ਤੁਹਾਡੇ ਨਾਲ ਸ਼ੇਅਰ ਕੀਤੀਆਂ। ਧੰਨਵਾਦ, ਮਿਲਦੇ ਕਿਸੇ ਅਗਲੇ ਪ੍ਰੋਗਰਾਮ 'ਚ।
चार, पाँच, छः, वापस। इसमें जो दूसरा भाग है, दोनों हाथ का है, जो हाथों का पिछला भाग कानों को छुएगा। श्वास भरते हुए ऊपर की तरफ जाइए, श्वास छोड़ते हुए नीचे की तरफ आइए। नाक के रास्ते श्वास भर रहा है, नाक के रास्ते से छोड़ते जाना है। करते जाइए, करते जाइए।
इधर देख।
एस डी एम साहब भी आ गए हैं, उनका भी बहुत बहुत अभिनंदन है, स्वागत है। एक योग्य जगह पर बिठाइए उनको। करिए करिए करिए, देखना नहीं है, करते भी जाना है। देखने से कुछ नहीं होना, करने से लाभ होना है। दूसरी एक तरफ घुमाने के बाद दूसरी तरफ घुमाइए। सभी शारीरिक रूप से तंदुरुस्त दिख रहे हैं और मेरी भगवान से यही इच्छा रहेगी आप तंदुरुस्त भी रहें। शारीरिक।